ਨਿਊਜ਼ੀਲੈਂਡ ਦੀ ਸਰਕਾਰ ਵੱਲੋਂ ਸਕੂਲੀ ਵਿਦਿਆਰਥੀਆਂ ਦੀ ਪ੍ਰੋਗਰੈਸ ਨੂੰ ਲੈ ਕੇ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਅਤੇ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਨੇ ਸਕੂਲ ਰਿਪੋਰਟਿੰਗ ਦਾ ਨਵਾਂ ਸਿਸਟਮ ਪੇਸ਼ ਕੀਤਾ ਹੈ, ਜਿਸ ਦਾ ਮਕਸਦ ਮਾਪਿਆਂ ਨੂੰ ਬੱਚਿਆਂ ਦੀ ਪੜ੍ਹਾਈ ਬਾਰੇ ਹੋਰ ਸਾਫ਼ ਤੇ ਵਿਸਤਾਰਪੂਰਵਕ ਜਾਣਕਾਰੀ ਦੇਣਾ ਹੈ। ਸਰਕਾਰ ਮੁਤਾਬਿਕ ਹੁਣ ਦੇਸ਼ ਭਰ ਦੇ ਸਾਰੇ ਪ੍ਰਾਇਮਰੀ ਅਤੇ ਇੰਟਰਮੀਡੀਏਟ ਸਕੂਲ ਸਾਲ ਵਿੱਚ ਦੋ ਵਾਰ ਵਿਦਿਆਰਥੀਆਂ ਦੀ ਪੜ੍ਹਨ, ਲਿਖਣ ਤੇ ਗਣਿਤ ਵਿੱਚ ਪ੍ਰੋਗਰੈਸ ਨੂੰ ਇੱਕੋ ਜਿਹੇ ਢੰਗ ਦੇ ਨਾਲ ਦਰਸਾਉਣਗੇ। ਨਵੇਂ ਰਿਪੋਰਟਾਂ ਦੇ ਵਿੱਚ ਬੱਚਿਆਂ ਦੀ ਕਾਰਗੁਜ਼ਾਰੀ ਨੂੰ ਪੰਜ ਪੱਧਰਾਂ ਦੇ ਵਿੱਚ ਮਾਪਿਆ ਜਾਵੇਗਾ, ਜਿਨ੍ਹਾਂ ਦੇ ਵਿੱਚ ਐਮਰਜਿੰਗ, ਡਿਵੈਲਪਿੰਗ, ਕੰਸੋਲੀਡੇਟਿੰਗ, ਪ੍ਰੋਫੀਸ਼ੀਐਂਟ ਅਤੇ ਐਕਸੀਡਿੰਗ ਸ਼ਾਮਲ ਹੈ। ਹਰ ਵਿਸ਼ੇ ਲਈ ਕੁੱਲ ਪ੍ਰਤੀਸ਼ਤ ਸਕੋਰ ਵੀ ਦਿੱਤਾ ਜਾਵੇਗਾ। ਇਹ ਵੀ ਸਮਝਾਇਆ ਜਾਵੇਗਾ ਕਿ ਬੱਚਾ ਅਸਲ ਦੇ ਵਿੱਚ ਕੀ ਕਰ ਰਿਹਾ ਹੈ। ਇਸ ਦੇ ਨਾਲ ਹੀ ਵਿਦਿਆਰਥੀਆਂ ਦੀ ਹਾਜ਼ਰੀ ਨੂੰ ਵੀ ਰਿਪੋਰਟ ਵਿੱਚ ਸ਼ਾਮਲ ਕਰਨਾ ਲਾਜ਼ਮੀ ਹੋਵੇਗਾ। ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਨੇ ਕਿਹਾ ਹੈ ਕਿ ਇਹ ਬਦਲਾਅ ਚੋਣਾਂ ਦੌਰਾਨ ਕੀਤਾ ਗਿਆ ਵਾਅਦਾ ਸੀ। ਉਹਨਾਂ ਦੱਸਿਆ ਹੈ ਕਿ ਮੌਜੂਦਾ ਕਈ ਰਿਪੋਰਟਾਂ ਬਹੁਤ ਅਧੂਰੀਆਂ ਹੁੰਦੀਆਂ ਸਨ, ਜਿੱਥੇ ਸਿਰਫ ਗਣਿਤ ਟਿਕ ਲਿਖ ਕੇ ਹੀ ਛੱਡ ਦਿੱਤਾ ਜਾਂਦਾ ਸੀ। ਨਵਾਂ ਸਿਸਟਮ ਗਣਿਤ ਦੇ ਹਿੱਸਿਆਂ ਜਿਵੇਂ ਕਿ ਅਲਜਬਰਾ, ਜਿਓਮੈਟਰੀ ਅਤੇ ਨੰਬਰ ਅਨੁਸਾਰ ਬੱਚਿਆਂ ਦੀ ਤਰੱਕੀ ਦਰਸਾਵੇਗਾ। ਸਟੇਨਫੋਰਡ ਮੁਤਾਬਿਕ ਇੱਕੋ ਜਿਹੀ ਰਿਪੋਰਟਿੰਗ ਨਾਲ ਬੱਚੇ ਦੀ ਪ੍ਰੋਗਰੈਸ ਉਸ ਵੇਲੇ ਸਾਫ਼ ਰਹੇਗੀ ਜਦੋਂ ਉਹ ਸਕੂਲ ਬਦਲਦਾ ਹੈ। ਸਕੂਲਾਂ ਵੱਲੋਂ ਸਮਾਰਟ ਟੂਲ ਦੀ ਵਰਤੋਂ ਕਰਕੇ ਕਲਾਸ ਥਰਡ ਤੋਂ ਅੱਠ ਤੱਕ ਦੇ ਬੱਚਿਆਂ ਦੀ ਅਕੈਡਮਿਕ ਪਰਫਾਰਮੈਂਸ ਮਾਪੀ ਜਾਵੇਗੀ, ਜੋ ਆਨਲਾਈਨ ਜਾਂ ਕਾਗਜ਼ੀ ਰੂਪ ਦੇ ਵਿੱਚ ਹੋ ਸਕਦੀ ਹੈ। ਨਤੀਜਿਆਂ ਦੀ ਵਿਸ਼ਲੇਸ਼ਣ ਲਈ A I technology ਦੀ ਵਰਤੋਂ ਦੀ ਇਜਾਜ਼ਤ ਵੀ ਹੋਵੇਗੀ। ਮੰਤਰਾਲੇ ਨੇ ਸਪਸ਼ਟ ਕੀਤਾ ਹੈ ਕਿ ਸਾਲ ਦੀ ਸ਼ੁਰੂਆਤ ਵਿੱਚ ਹਰ ਬੱਚਾ ਨਵਸਿੱਖਿਆ ਪੱਧਰ ਤੋਂ ਸ਼ੁਰੂ ਕਰੇਗਾ, ਕਿਉਂਕਿ ਇਹ ਨਵਾਂ ਪਾਠ ਸਿੱਖ ਰਿਹਾ ਹੈ ਅਤੇ ਸਮੇਂ ਦੇ ਨਾਲ-ਨਾਲ ਅੱਗੇ ਵਧਦਾ ਹੈ। ਰਿਪੋਰਟਾਂ ਦੇ ਵਿੱਚ ਇਹ ਵੀ ਦਰਸਾਇਆ ਜਾਵੇਗਾ ਕਿ ਮਾਪੇ ਘਰ ਵਿੱਚ ਬੱਚਿਆਂ ਦੀ ਪੜ੍ਹਾਈ ਵਿੱਚ ਕਿਵੇਂ ਮਦਦ ਕਰ ਸਕਦੇ ਹਨ ਅਤੇ ਸਮੇਂ ਦੇ ਨਾਲ-ਨਾਲ ਉਹਨਾਂ ਦੀ ਪ੍ਰੋਗਰੈਸ ਨੂੰ ਗ੍ਰਾਫ ਰਾਹੀਂ ਵੀ ਦਿਖਾਇਆ ਜਾਵੇਗਾ। ਇਹ ਸਭ ਕੁਝ ਉਸ ਸਮੇਂ ਹੋ ਰਿਹਾ ਹੈ ਜੋ ਦੋ ਹਜ਼ਾਰ ਛੱਬੀ ਲਈ ਸਕੂਲ ਮੁੜ ਕੇ ਖੁੱਲਣ ਜਾ ਰਹੇ ਹਨ ਅਤੇ ਕਲਾਸ ਜ਼ੀਰੋ ਤੋਂ ਦਸਵੀਂ ਤੱਕ ਲਈ ਨਵਾਂ ਅੰਗਰੇਜ਼ੀ ਅਤੇ ਗਣਿਤ ਕਰਿਕੂਲਮ ਲਾਗੂ ਕੀਤਾ ਜਾ ਰਿਹਾ ਹੈ। ਇਸੇ ਦਰਮਿਆਨ N Z Q A ਦੇ ਅੰਕੜਿਆਂ ਮੁਤਾਬਕ ਦੋ ਹਜ਼ਾਰ ਪੱਚੀ ਦੇ ਅਖੀਰ ਤੱਕ ਈਅਰ ਤੇਰਾਂ ਦੇ ਨੌਂ ਫੀਸਦੀ ਅਤੇ ਈਅਰ ਬਾਰਾਂ ਦੇ ਪੰਦਰਾਂ ਫੀਸਦੀ ਵਿਦਿਆਰਥੀ ਲਿਟਰੇਸੀ ਅਤੇ ਨਿਊਮਰੇਸੀ ਦੀ ਲੋੜੀਂਦੀ ਸ਼ਰਤ ਪੂਰੀ ਨਹੀਂ ਕਰ ਸਕੇ ਹਨ। ਇਸ ਦਾ ਮਤਲਬ ਹੈ ਕਿ ਲਗਭਗ ਪੰਜ ਹਜ਼ਾਰ ਈਅਰ ਤੇਰਾਂ ਅਤੇ ਦਸ ਹਜ਼ਾਰ ਈਅਰ ਬਾਰਾਂ ਦੇ ਵਿਦਿਆਰਥੀ N C E A certificate ਤੋਂ ਵਾਂਝੇ ਰਹੇ। ਸਰਕਾਰ ਦਾ ਕਹਿਣਾ ਹੈ ਕਿ ਨਵੀਂ ਰਿਪੋਰਟਿੰਗ ਸਿਸਟਮ ਸਿੱਖਿਆ ਵਿੱਚ ਪਾਰਦਰਸ਼ਤਾ ਵਧਾਏਗਾ ਤੇ ਮਾਪਿਆਂ ਨੂੰ ਬੱਚਿਆਂ ਦੀ ਅਸਲੀ ਪ੍ਰੋਗਰੈਸ ਸਮਝਣ ਦੇ